ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ ਬਾਰਾਂ, ਭਾਗ ਦੂਜਾ। ਦੋ ਕੁ ਮਹੀਨਿਆਂ ਮਗਰੋਂ ਇੱਕ ਦਿਨ ਸ਼ਰਨਜੀਤ ਨਿੰਦਰ ਨੂੰ ਆਖਣ ਲੱਗੀ, ਮੇਰੇ ਘਰ ਦੇ ਮੇਰੇ ਵਾਸਤੇ ਮੁੰਡਾ ਦੇਖ ਰਹੇ ਆ, ਹੁਣ ਦੱਸ ਮੈਂ ਕੀ ਕਰਾਂ? ਮੁੰਡਾ ਦੇਖ ਰਹੇ ਆ ਤਾਂ ਦੇਖ ਲੈਣ ਦੇ, ਹਾਲੇ ਵਿਆਹ ਤਾਂ ਨਹੀਂ ਕਰ ਰਹੇ ਨਾ। ਕੁੜੀਆਂ ਵਾਲੇ ਮੁੰਡੇ ਦੇਖਦੇ ਹੀ ਹੁੰਦੇ ਆ, ਇਹ ਜ਼ਰੂਰੀ ਤਾਂ ਨਹੀਂ ਕਿ ਪਹਿਲੀ ਵਾਰੀ ਕੋਈ ਮੁੰਡਾ ਦੇਖਿਆ ਤੇ ਉਹ ਪਸੰਦ ਆ ਜਾਊ। ਕਈ ਕਈ ਸਾਲਾਂ ਤੱਕ ਮੁੰਡੇ ਦੇਖਦੇ ਰਹਿੰਦੇ ਆ। ਨਿੰਦਰ ਨੇ ਸਹਿਜ ਸੁਭਾਅ ਆਖਿਆ, ਨਹੀਂ, ਮੈਨੂੰ ਲੱਗਦਾ ਇਹਨਾਂ ਨੂੰ ਪਹਿਲੀ ਵਾਰੀ ਮੁੰਡਾ ਪਸੰਦ ਆ ਜਾਊ। ਮੁੰਡਾ ਡੀ ਸੀ ਦੇ ਆਫਿਸ ਵਿੱਚ ਕਲਰਕ ਲੱਗਿਆ, ਉਹਨਾਂ ਨੂੰ ਹੋਰ ਕੀ ਚਾਹੀਦਾ? ਸ਼ਰਨਜੀਤ ਬੋਲੀ, ਤੂੰ ਦੱਸ ਤੈਨੂੰ ਕੀ ਚਾਹੀਦਾ? ਤੈਨੂੰ ਪਸੰਦ ਆ ਮੁੰਡਾ? ਤੂੰ ਚਾਹੁੰਦੀ ਆ ਉਹਦੇ ਨਾਲ ਵਿਆਹ ਕਰਨਾ? ਨਿੰਦਰ ਨੇ ਮੁਸਕਰਾ ਕੇ ਮਖੌਲ ਨਾਲ ਪੁੱਛਿਆ। ਮੈਨੂੰ ਤਾਂ ਤੂੰ ਪਸੰਦ ਐ, ਜੇ ਤੂੰ ਕੋਈ ਹੀਲਾ ਨਹੀਂ ਕਰੇਗਾ ਮੈਨੂੰ ਤਾਂ ਘਰਦਿਆਂ ਦੀ ਪਸੰਦ ਮਗਰ ਜਾਣਾ ਹੀ ਪਊਗਾ। ਸ਼ਰਨਜੀਤ ਨੇ ਕਿਹਾ। ਪੱਕੀ ਗੱਲ ਹੈ? ਨਿੰਦਰ ਨੇ ਸ਼ਰਨਜੀਤ ਦੇ ਇਰਾਦੇ ਦੀ ਤਸੱਲੀ ਕਰਨੀ ਚਾਹੀ। ਜਮਾਂ ਪੱਕੀ ਗੱਲ ਹੈ, ਸ਼ਰਨਜੀਤ ਨੇ ਅੱਖਾਂ ਵਿੱਚ ਅੱਖਾਂ ਪਾ ਕੇ ਆਖਿਆ। ਠੀਕ ਹੈ, ਚਲੋ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਕੇ ਦੇਖਦਾ, ਉਸ ਤੋਂ ਬਾਅਦ ਦੱਸਦਾ ਤੈਨੂੰ। ਕਰਨਾ ਤਾਂ ਮੈਂ ਵਿਆਹ ਤੇਰੇ ਨਾਲ ਹੀ ਹੈ। ਨਿੰਦਰ ਨੇ ਸੱਚਮੁੱਚ ਘਰਦਿਆਂ ਨਾਲ ਗੱਲ ਕਰਨ ਦਾ ਮਨ ਬਣਾ ਲਿਆ ਸੀ। ਨਿੰਦਰ ਨੇ ਪਹਿਲਾਂ ਮਾਂ ਨਾਲ ਗੱਲ ਕਰਨ ਦਾ ਸੋਚਿਆ। ਉਹ ਸਿੱਧਾ ਪਿਓ ਦੇ ਗੁੱਸੇ ਦਾ ਸਾਹਮਣਾ ਨਹੀਂ ਕਰਨਾ ਚਾਹੁੰਦਾ ਸੀ। ਉਹਨੂੰ ਜਾਪਿਆ ਮਾਂ ਕੁਝ ਨਰਮ ਦਿਲ ਹੈ, ਕਿਉਂ ਨਾ ਪਹਿਲਾਂ ਮਾਂ ਨਾਲ ਗੱਲ ਕਰਕੇ ਦੇਖੀ ਜਾਵੇ। ਕੁਲਵੀਰ ਚੁੱਲ੍ਹੇ ਕੋਲ ਪੀੜ੍ਹੀ ਤੇ ਬੈਠੀ ਰੋਟੀ ਪਕਾ ਰਹੀ ਸੀ। ਨਿੰਦਰ ਕੋਲ ਜਾ ਕੇ ਪੈਰਾਂ ਭਾਰ ਬੈਠ ਗਿਆ। ਉਹ ਕਹਿਣ ਲੱਗਿਆ, ਉਹ ਰੋਟੀਆਂ ਪਕਾਉਂਦੀ, ਘਰ ਦੇ ਸਾਰੇ ਕੰਮ ਕਰਦੀ ਔਖੀ ਹੁੰਨੀ ਆ। ਕਿੰਨੇ ਸਾਲਾਂ ਤੋਂ ਦੇਖ ਰਿਹਾ ਮੈਂ ਤੈਨੂੰ ਹੱਥ ਮਚਾਉਂਦੀ ਨੂੰ। ਰੋਟੀ ਪਕਾਉਣ ਨੂੰ ਹੁਣ ਤੂੰ ਨੂੰਹ ਕਿਉਂ ਨਹੀਂ ਲੈ ਆਉਂਦੀ? ਵੇ ਨੂੰਹ ਵੀ ਲੈ ਆਉਂਗੀ, ਪਹਿਲਾਂ ਤੂੰ ਕਿਸੇ ਆਰੇ ਤਾਂ ਲੱਗ ਜਾ। ਲੱਗਦਾ ਤੂੰ ਬਾਹਲਾ ਕਾਹਲਾ ਹੋਇਆ ਫਿਰਦਾ ਵਿਆਹ ਕਰਾਉਣ ਨੂੰ। ਕੁਲਵੀਰ ਬਣਾਉਟੀ ਜਿਹਾ ਗੁੱਸਾ ਕਰਦੀ ਬੋਲੀ, ਹੋਰ ਮੰਮੀ, ਮੈਂ ਤਾਂ ਇੰਨਾ ਕਾਹਲਾ ਹੋਇਆ ਫਿਰਦਾ ਕਿ ਮੈਂ ਤਾਂ ਤੇਰੇ ਵਾਸਤੇ ਨੂੰਹ ਦੇਖੀ ਵੀ ਫਿਰਦਾ। ਨਿੰਦਰ ਨੇ ਮੌਕਾ ਵੇਖ ਕੇ ਆਖ ਹੀ ਦਿੱਤਾ, ਹੋਰ ਤੂੰ ਕੀ ਕਰਨਾ ਸੀ? ਲੱਗਦਾ ਤੂੰ ਪੜ੍ਹਨ ਨਹੀਂ ਜਾਂਦਾ, ਇਹੋ ਕਿੱਤੇ ਕਰਨ ਜਾਂਦਾ ਉੱਥੇ। ਕੁਲਵੀਰ ਨੇ ਮੱਥੇ ਤਿਉੜੀਆਂ ਪਾ ਕੇ ਆਖਿਆ, ਪਰ ਇੱਕ ਗੱਲ ਪੱਕੀ ਆ ਮੰਮੀ, ਜਦੋਂ ਤੂੰ ਉਹਨੂੰ ਦੇਖੇਂਗੀ ਨਾ ਤੈਨੂੰ ਬਹੁਤ ਪਸੰਦ ਆਊ। ਨਾਲੇ ਸੋਹਣੀ ਹੈ, ਨਾਲੇ ਸਿਆਣੀ ਹੈ। ਨਿੰਦਰ ਨੇ ਮਾਂ ਨੂੰ ਖੁਸ਼ ਕਰਨ ਲਈ ਆਖਿਆ, ਵੇ ਸੱਚੀ ਤੂੰ ਇਹੋ ਜਿਹੀਆਂ ਕਰਤੂਤਾਂ ਕਰਦਾ ਫਿਰਦਾ? ਮੈਂ ਦੱਸਦੀ ਹਾਂ ਤੇਰੇ ਪਿਓ ਨੂੰ, ਉਹਨੂੰ ਆ ਲੈਣ ਦੇ ਘਰੇ, ਦੇਖੀਂ ਤੈਨੂੰ ਬਣਾਉਂਦਾ ਬੰਦਾ। ਕੁਲਵੀਰ ਸੱਚਮੁੱਚ ਗੁੱਸੇ ਨਾਲ ਬੋਲੀ, ਮੰਮੀ ਤੂੰ ਤਾਂ ਹੁਣੇ ਹੀ ਭੜਕ ਪਈ, ਮੈਂ ਤਾਂ ਸੋਚਿਆ ਸੀ ਤੂੰ ਉਸ ਗੱਲ ਤੇ ਗੁੱਸੇ ਹੋਵੇਂਗੀ। ਨਿੰਦਰ ਬੋਲਿਆ, ਉਸ ਗੱਲ ਤੇ? ਵੇ ਕਿਹੜੀ ਗੱਲ ਤੇ? ਹਜੇ ਹੋਰ ਵੀ ਕੋਈ ਗੱਲ ਰਹਿ ਗਈ? ਕੁਲਵੀਰ ਨੇ ਹੈਰਾਨ ਹੁੰਦੀ ਹੋਈ ਨੇ ਖਿੱਝ ਕੇ ਪੁੱਛਿਆ। ਇਸ ਗੱਲ ਤੇ ਕਿ ਉਹ ਜੱਟਾਂ ਦੀ ਕੁੜੀ ਨਹੀਂ। ਨਿੰਦਰ ਝਿਜਕ ਕੇ ਬੋਲਿਆ, ਦੁਰ ਫਿੱਟੇ ਮੂੰਹ ਤੇਰੇ, ਵੇ ਤੂੰ ਕੀ ਕੀ ਚੰਨ ਚੜ੍ਹਾਈ ਜਾਂਦਾ? ਕੁਲਵੀਰ ਹੱਕੀ ਬੱਕੀ ਹੋਈ ਪੂਰੇ ਗੁੱਸੇ ਨਾਲ ਬੋਲ ਰਹੀ ਸੀ, ਵੇ ਤੂੰ ਕਿਹਦੀ ਕੁੜੀ ਨਾਲ ਖੇਹ ਖਾਂਦਾ ਫਿਰਦਾ?
ਮੈਂ ਕੋਈ ਖੇਹ ਖੂਹ ਨਹੀਂ ਖਾਂਦਾ ਕਿਸੇ ਨਾਲ, ਮੈਂ ਤਾਂ ਉਹਨੂੰ ਪਿਆਰ ਕਰਦਾ, ਮੈਂ ਉਹਦੇ ਨਾਲ ਵਿਆਹ ਕਰਾਉਣਾ, ਕੀ ਹੋ ਗਿਆ ਜੇ ਉਹ ਮਜ਼੍ਹਬੀਆਂ ਦੀ ਕੁੜੀ ਹੈ। ਇਹ ਕਹਿੰਦਿਆਂ ਨਿੰਦਰ ਨੇ ਨੀਵੀਂ ਪਾ ਲਈ। ਉਹ ਮਾਂ ਦੀਆਂ ਗੁੱਸੇ ਭਰੀਆਂ ਨਜ਼ਰਾਂ ਦਾ ਸਾਹਮਣਾ ਕਰਨ ਤੋਂ ਬਚ ਰਿਹਾ ਸੀ। ਮੈਂ ਮੱਚਦੀ ਮੱਚਦੀ ਖਲਪਾੜ ਦੇ ਦੂੰਗੀ ਤੇਰੇ ਹਲਕ 'ਚ ਜੇ ਦੁਬਾਰਾ ਇਹ ਗੱਲ ਆਖੀ। ਤੇਰਾ ਬਹਿ ਜੇ ਬੇੜਾ। ਹਾਏ ਓ ਰੱਬਾ, ਮੈਂ ਇਹ ਗੱਲ ਸੁਣਨ ਤੋਂ ਪਹਿਲਾਂ ਧਰਤੀ 'ਚ ਕਿਉਂ ਨਹੀਂ ਗਰਕ ਗਈ? ਮੇਰੇ ਕੰਨਾਂ ਦੇ ਪਰਦੇ ਕਿਉਂ ਨਹੀਂ ਪਾਟ ਗਏ? ਤੂੰ ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾ ਸਾਥੋਂ? ਮੈਂ ਦੱਸੂੰਗੀ ਤੇਰੇ ਪਿਓ ਨੂੰ, ਉਹ ਕਰੂ ਤੈਨੂੰ ਸਿੱਧਾ। ਕੁਲਵੀਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਉਹ ਗੁੱਸੇ ਵਿੱਚ ਬੋਲਦੀ ਰਹੀ। ਗੁੱਸੇ ਵਿੱਚ ਵੀ ਉਹਨੇ ਆਵਾਜ਼ ਕੁਝ ਨੀਵੀਂ ਰੱਖੀ ਹੋਈ ਸੀ ਕਿ ਕਿਤੇ ਕੋਈ ਆਂਢੀ ਗੁਆਂਢੀ ਕੰਧ ਉੱਤੋਂ ਦੀ ਨਾ ਸੁਣ ਲਵੇ। ਉਹ ਰੋਂਦੀ ਵੀ ਰਹੀ, ਰੋਂਦੀ ਰੋਂਦੀ ਨਿੰਦਰ ਨੂੰ ਗਾਲਾਂ ਵੀ ਦਿੰਦੀ ਰਹੀ। ਨਿੰਦਰ ਨੀਵੀਂ ਪਾਈ ਸੁਣਦਾ ਰਿਹਾ। ਜਦ ਉਹਨੇ ਦੇਖਿਆ ਕਿ ਮਾਂ ਚੁੱਪ ਨਹੀਂ ਕਰ ਰਹੀ ਤਾਂ ਚੁੱਪ ਕਰਕੇ ਬਾਹਰ ਨੂੰ ਖਿਸਕ ਗਿਆ। ਕੁਲਵੀਰ ਨੇ ਜਦੋਂ ਸੁਖਚਰਨ ਨੂੰ ਇਹ ਗੱਲ ਦੱਸੀ, ਉਦੋਂ ਨਿੰਦਰ ਘਰੇ ਨਹੀਂ ਸੀ। ਉਹ ਸੁਣ ਕੇ ਹਰਖ ਵਿੱਚ ਲਾਲ ਪੀਲਾ ਹੋ ਗਿਆ। ਕੁਲਵੀਰ ਨਾਲ ਨਾਲ ਉਹਨੂੰ ਇਹ ਸਮਝਾਉਂਦੀ ਵੀ ਰਹੀ ਕਿ ਉਹ ਕੋਈ ਤਮਾਸ਼ਾ ਖੜ੍ਹਾ ਨਾ ਕਰੇ। ਉਹਨੂੰ ਸਹਿਜ ਮਤੇ ਨਾਲ ਸਮਝਾਉਣ ਦੀ ਗੱਲ ਕਰਦੀ ਹੋਈ ਉਹ ਬੋਲੀ, ਮੈਂ ਬਹੁਤ ਲੜੀ ਆਂ, ਬਾਹਲਾ ਫਟਕਾਰਿਆ ਨਿੰਦਰ ਨੂੰ, ਬਾਹਲੀ ਕੁੱਤੇਖਾਨੀ ਕੀਤੀ ਉਹਦੇ ਨਾਲ। ਤੂੰ ਉਹਨੂੰ ਥੋੜ੍ਹਾ ਜਿਹਾ ਹਿਸਾਬ ਨਾਲ ਆਖੀਂ, ਗੁਆਂਢੀਆਂ ਨੂੰ ਤਮਾਸ਼ਾ ਨਹੀਂ ਦਿਖਾਉਣਾ, ਇੱਕੋ ਇੱਕ ਪੋਤਾ ਆਪਣਾ। ਜਵਾਕ ਗਲਤੀਆਂ ਕਰਦੇ ਹੁੰਦੇ ਆ, ਕਿਤੇ ਹਰਖ ਵਿੱਚ ਆ ਕੇ ਉਹ ਕੁਝ ਹੋਰ ਗਲਤ ਨਾ ਕਰ ਬੈਠੇ। ਨਿੰਦਰ ਘਰ ਆਇਆ। ਸੁਖਚਰਨ ਅੰਦਰ ਬਰਾਂਡੇ ਵਿੱਚ ਪਿਆ ਹੋਇਆ ਸੀ, ਗੁੱਸੇ ਵਿੱਚ ਸੜਿਆ ਬਲਿਆ। ਨਿੰਦਰ ਅੰਦਰ ਵੱਲ ਆਉਂਦਾ ਦਿਸਿਆ, ਉਹ ਬੈਠਾ ਹੋ ਗਿਆ। ਨਿੰਦਰ ਅੰਦਰ ਆ ਗਿਆ ਤੇ ਉਹਦੇ ਪਿੱਛੇ ਪਿੱਛੇ ਕੁਲਵੀਰ ਵੀ ਆ ਗਈ। ਸੁਖਚਰਨ ਵਿਅੰਗ ਨਾਲ ਬੋਲਿਆ, ਸ਼ਾਬਾਸ਼ ਤੇਰੇ ਪੁੱਤ, ਸ਼ਾਬਾਸ਼, ਬਹੁਤ ਵੱਡਾ ਕਾਰਨਾਮਾ ਕਰਤਾ ਤੂੰ, ਪਿਓ ਦਾ ਸਿਰ ਬਹੁਤ ਉੱਚਾ ਕਰਤਾ। ਸ਼ਰਮ ਨਹੀਂ ਆਉਂਦੀ ਤੈਨੂੰ? ਤੂੰ ਕੰਪਿਊਟਰ ਸਿੱਖਣ ਜਾਂਦਾ ਹੈ ਉੱਥੇ ਕਿ ਆਸ਼ਕੀ ਕਰਨ ਜਾਂਦਾ? ਇਹ ਜੰਮ ਪਿਆ ਵੱਡਾ ਮਿਰਜ਼ਾ, ਕੋਈ ਲੋੜ ਨਹੀਂ ਕੱਲ੍ਹ ਤੋਂ ਜਾਣ ਦੀ, ਆਰਾਮ ਨਾਲ ਘਰੇ ਬੈਠ। ਅਸੀਂ ਰੱਜ ਗਏ ਤੇਰੀਆਂ ਪੜ੍ਹਾਈਆਂ ਤੋਂ, ਘਰੇ ਬੈਠ ਕੇ ਨਹੀਂ ਸਰਨਾ, ਮੈਂ ਤਾਂ ਸਹੁੰ ਖਾਧੀ ਉਹਦੇ ਨਾਲ ਵਿਆਹ ਕਰਾਉਣਾ ਹਰ ਹਾਲ। ਨਿੰਦਰ ਨੇ ਆਪਣਾ ਫੈਸਲਾ ਸੁਣਾਇਆ। ਕੀ ਆਖਿਆ? ਵਿਆਹ ਕਰਾਉਣਾ ਉਹ ਵੀ ਮਜ਼੍ਹਬੀਆਂ ਦੀ ਕੁੜੀ ਨਾਲ? ਲੱਖ ਲਾਹਨਤਾਂ ਤੇਰੇ ਤੇ, ਕਿਉਂ ਸਾਡਾ ਮੂੰਹ ਕਾਲਾ ਕਰਨ ਨੂੰ ਫਿਰਦਾ? ਓਏ ਤੈਨੂੰ ਜਮਾਂ ਹੀ ਸ਼ਰਮ ਨਹੀਂ ਆਉਂਦੀ? ਬੇਸ਼ਰਮਾ, ਇੱਜ਼ਤ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਜੇ ਤੂੰ ਮੁੜ ਕੇ ਉਹਦੇ ਨਾਲ ਵਿਆਹ ਕਰਾਉਣ ਦੀ ਗੱਲ ਕੀਤੀ ਜਾਂ ਚੋਰੀਓਂ ਵਿਆਹ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਤੂੰ ਮੇਰਾ ਮਰੇ ਦਾ ਮੂੰਹ ਦੇਖੇਂਗਾ। ਜੇ ਤੂੰ ਸਹੁੰ ਖਾਧੀ ਹੈ ਨਾ ਉਹਦੇ ਨਾਲ ਵਿਆਹ ਕਰਾਉਣ ਦੀ, ਤਾਂ ਮੈਨੂੰ ਵੀ ਸਹੁੰ ਹੈ, ਮੈਂ ਆਪਦੇ ਜਿਉਂਦੇ ਜੀ ਉਹਦੇ ਨਾਲ ਤੇਰਾ ਵਿਆਹ ਨਹੀਂ ਹੋਣ ਦੇਣਾ। ਸੁਖਚਰਨ ਨੇ ਲਾਲ ਅੱਖਾਂ ਕੱਢ ਕੇ ਉਹਨੂੰ ਵੰਗਾਰਿਆ। ਫਿਰ ਕੁਲਵੀਰ ਬੋਲੀ, ਨਿੰਦਰ ਪੁੱਤ, ਹਿੰਡ ਨਹੀਂ ਕਰੀਦੀ ਹੁੰਦੀ, ਸਿਆਣਾ ਬਣ ਮੇਰਾ ਪੁੱਤ, ਹਾਲੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜੇ ਇੱਕ ਵਾਰੀ ਇੱਜ਼ਤ ਨੂੰ ਦਾਗ ਲੱਗ ਜੇ ਨਾ, ਕਲੰਕ ਲੱਗ ਜੇ, ਤਾਂ ਪੀੜ੍ਹੀਆਂ ਤੱਕ ਨਹੀਂ ਜਾਂਦਾ। ਅਕਲ ਨੂੰ ਹੱਥ ਮਾਰ ਕੇ ਠੰਡੇ ਦਿਮਾਗ ਨਾਲ ਸੋਚ। ਮੈਂ ਤਾਂ ਸੋਚਣਾ ਸੀ ਜਿਹੜਾ ਸੋਚ ਲਿਆ, ਹੁਣ ਤੁਹਾਡੀ ਸੋਚਣ ਦੀ ਵਾਰੀ ਹੈ। ਨਿੰਦਰ ਨੇ ਬੇਪਰਵਾਹੀ ਨਾਲ ਆਖਿਆ, ਦੇਖ ਲੈ ਇਹਦੀ ਪੁੱਠੀ ਮੱਤ, ਇਹ ਸਮਝਦਾ ਕੀ ਆਪਦੇ ਆਪ ਨੂੰ? ਸੁਖਚਰਨ ਬੋਲਿਆ। ਕੁਲਵੀਰ ਬੋਲੀ, ਨਾ ਮੇਰਾ ਪੁੱਤ, ਮਾਂ ਪਿਓ ਦਾ ਦਿਲ ਦੁਖਾ ਕੇ ਕੋਈ ਵੀ ਧੀ ਪੁੱਤ ਸੁਖੀ ਨਹੀਂ ਰਹਿ ਸਕਦਾ।
ਤੇ ਧੀ ਪੁੱਤ ਦਾ ਦਿਲ ਦੁਖਾ ਕੇ ਮਾਪੇ ਵੀ ਸੁਖੀ ਨਹੀਂ ਰਹਿ ਸਕਦੇ। ਨਿੰਦਰ ਬੋਲਿਆ। ਪਰ ਧੀ ਪੁੱਤ ਨੂੰ ਗਲਤ ਕੰਮ ਤੋਂ ਰੋਕਣਾ ਤੇ ਸਮਝਾਉਣਾ ਤਾਂ ਮਾਪਿਆਂ ਦਾ ਫਰਜ਼ ਹੈ, ਕੁਲਵੀਰ ਨੇ ਕਿਹਾ। ਇਸ ਤਰ੍ਹਾਂ ਕਿੰਨਾ ਚਿਰ ਕੁਲਵੀਰ ਨਿੰਦਰ ਨੂੰ ਸਮਝਾਉਂਦੀ ਰਹੀ। ਨਿੰਦਰ ਕਈ ਦਿਨ ਸੋਚਦਾ ਰਿਹਾ, ਦੋ ਚਿੱਤੀ ਵਿੱਚ ਪਿਆ ਰਿਹਾ। ਫਿਰ ਇੱਕ ਦਿਨ ਸ਼ਰਨਜੀਤ ਦਾ ਰਿਸ਼ਤਾ ਪੱਕਾ ਹੋ ਗਿਆ। ਉਹ ਨਿੰਦਰ ਨੂੰ ਕਹਿਣ ਲੱਗੀ, ਹੋ ਸਕਦਾ ਘਰ ਵਾਲੇ ਮੇਰਾ ਵਿਆਹ ਵੀ ਛੇਤੀ ਕਰ ਦੇਣ, ਬਸ ਦੋ ਚਾਰ ਮਹੀਨਿਆਂ 'ਚ। ਤੇਰਾ ਵਿਆਹ ਹੋਊ ਤਾਂ ਮੇਰੇ ਨਾਲ ਹੀ ਹੋਊ, ਰਿਸ਼ਤਾ ਜਿੱਥੇ ਮਰਜ਼ੀ ਹੋ ਜਾਏ। ਨਿੰਦਰ ਬੋਲਿਆ, ਤੇਰੇ ਘਰ ਦੇ ਤਾਂ ਮੰਨਣ ਵਾਲੇ ਨਹੀਂ ਲੱਗਦੇ। ਸ਼ਰਨਜੀਤ ਬੋਲੀ, ਮੰਨਣ ਭਾਵੇਂ ਨਾ ਮੰਨਣ, ਵਿਆਹ ਤਾਂ ਆਪਾਂ ਕਰਾਉਣਾ ਹੀ ਕਰਾਉਣਾ ਹੈ। ਨਿੰਦਰ ਨੇ ਆਪਣੇ ਪੱਕੇ ਇਰਾਦੇ ਨੂੰ ਪ੍ਰਗਟ ਕੀਤਾ। ਸ਼ਰਨਜੀਤ ਤੇ ਨਿੰਦਰ ਉਸੇ ਤਰ੍ਹਾਂ ਮਿਲਦੇ ਰਹੇ। ਸੁਖਚਰਨ ਤੇ ਕੁਲਵੀਰ ਵੱਖਰੇ ਪਰੇਸ਼ਾਨ ਸਨ। ਉਸ ਦਿਨ ਤੋਂ ਮਗਰੋਂ ਭਾਵੇਂ ਉਹਨਾਂ ਨੇ ਨਿੰਦਰ ਨਾਲ ਕੋਈ ਲੜਾਈ ਝਗੜਾ ਨਹੀਂ ਕੀਤਾ, ਪਰ ਉਹ ਨਿੰਦਰ ਦੀ ਚਿੰਤਾ ਵਿੱਚ ਡੁੱਬੇ ਰਹਿੰਦੇ ਸਨ। ਉਹ ਨਿੰਦਰ ਦੀਆਂ ਹਰਕਤਾਂ ਉੱਤੇ ਨਜ਼ਰ ਰੱਖਣ ਦੀ ਕੋਸ਼ਿਸ਼ ਕਰਦੇ। ਉਹ ਫੋਨ ਤੇ ਗੱਲ ਕਰ ਰਿਹਾ ਹੁੰਦਾ ਤਾਂ ਉਹਦੇ ਨੇੜੇ ਜਾਂ ਓਹਲੇ ਹੋ ਕੇ ਸੁਣਨ ਦੀ ਕੋਸ਼ਿਸ਼ ਕਰਦੇ ਕਿ ਉਹ ਕਿਹਦੇ ਨਾਲ ਗੱਲਾਂ ਕਰ ਰਿਹਾ ਹੈ, ਕੀ ਗੱਲ ਕਰ ਰਿਹਾ ਹੈ। ਕੰਪਿਊਟਰ ਸਿੱਖਣ ਜਾਣ ਤੋਂ ਨਿੰਦਰ ਨੂੰ ਨਾ ਰੋਕਿਆ। ਉਹਦੇ ਨਾਲ ਵਧੇਰੇ ਸਖਤੀ ਨਾਲ ਪੇਸ਼ ਆਉਣ ਦੀ ਥਾਂ ਪਿਆਰ ਨਾਲ ਉਹਦਾ ਮਨ ਬਦਲਣ ਦੀ ਕੋਸ਼ਿਸ਼ ਕਰਦੇ। ਆਨੀ ਬਹਾਨੀ ਕੁਲਵੀਰ ਉਹਨੂੰ ਸਮਝਾਉਂਦੀ ਰਹਿੰਦੀ। ਸੁਖਚਰਨ ਇੱਕ ਦਿਨ ਖੇਤ ਇਕੱਲੇ ਫਿਰਦੇ ਜੱਸੀ ਕੋਲ ਚਲਾ ਗਿਆ। ਉਹ ਜੱਸੀ ਨੂੰ ਕਹਿਣ ਲੱਗਿਆ, ਜੱਸੀ ਪੁੱਤ, ਤੂੰ ਬਹੁਤ ਸਿਆਣਾ ਤੇ ਸਮਝਦਾਰ ਹੈ ਤੇ ਨਿੰਦਰ ਤੇਰਾ ਪੱਕਾ ਯਾਰ ਹੈ। ਉਹਨੂੰ ਵੀ ਯਾਰ ਕੋਈ ਸਮਝਾ, ਉਹਨੂੰ ਵੀ ਕੋਈ ਮੱਤ ਦੇ ਦੇ। ਜੱਸੀ ਨੇ ਪੁੱਛਿਆ, ਕਿਉਂ, ਕੀ ਹੋ ਗਿਆ ਚਾਚਾ? ਨਿੰਦਰ ਤਾਂ ਮੇਰੇ ਨਾਲੋਂ ਵੱਧ ਸਿਆਣਾ, ਵੱਧ ਪੜ੍ਹਿਆ ਲਿਖਿਆ। ਉਹ ਸਵਾਹ ਪੜ੍ਹਿਆ ਲਿਖਿਆ, ਇਹੋ ਜਿਹੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਬੰਦਾ ਹੀ ਚੰਗਾ ਹੈ। ਜੇ ਉਹ ਪੜ੍ਹਿਆ ਤਾਂ ਤੂੰ ਉਹਦੇ ਤੋਂ ਵੱਧ ਕੜ੍ਹਿਆ। ਜਿਵੇਂ ਦੁੱਧ ਨੂੰ ਜਿੰਨਾ ਕਾੜ੍ਹੀ ਜਾਂਦੇ ਹੋ ਨਾ, ਉਨੀ ਮੋਟੀ ਮਲਾਈ ਆਉਂਦੀ ਜਾਂਦੀ ਹੈ ਉਹਦੇ ਤੇ। ਤੂੰ ਬਾਹਰ ਅੰਦਰ ਜਾਂਦਾ ਰਹਿੰਦਾ, ਤੇਰੇ ਤੇ ਸਿਆਣਪ ਦੀ ਮਲਾਈ ਆ ਗਈ ਹੈ। ਸੁਖਚਰਨ ਨੇ ਜੱਸੀ ਨੂੰ ਵਡਿਆਇਆ। ਜੱਸੀ ਅਸਲ ਵਿੱਚ ਕਿਸਾਨ ਯੂਨੀਅਨ ਦਾ ਨੌਜਵਾਨ ਸਰਗਰਮ ਮੈਂਬਰ ਸੀ। ਉਹ ਯੂਨੀਅਨ ਦੇ ਧਰਨਿਆਂ ਤੇ ਰੈਲੀਆਂ ਵਿੱਚ ਹਿੱਸਾ ਲੈਂਦਾ ਸੀ। ਪੰਜਾਬ ਵਿੱਚ ਆਏ ਦਿਨ ਕਰਜ਼ੇ ਦੇ ਸਤਾਏ ਕਿਸਾਨਾਂ ਵੱਲੋਂ ਕੀਤੀਆਂ ਜਾਂਦੀਆਂ ਖੁਦਕੁਸ਼ੀਆਂ ਕਿਸਾਨੀ ਸੰਕਟ ਦੀ ਭਿਆਨਕ ਤਸਵੀਰ ਨੂੰ ਉਜਾਗਰ ਕਰ ਰਹੀਆਂ ਸਨ। ਰੋਜ਼ਾਨਾ ਦੋ ਤੋਂ ਲੈ ਕੇ ਪੰਜ ਸੱਤ ਕਿਸਾਨਾਂ ਦੁਆਰਾ ਕੀਤੀ ਖੁਦਕੁਸ਼ੀ ਦੀਆਂ ਖਬਰਾਂ ਅਖਬਾਰਾਂ ਵਿੱਚ ਛਪਦੀਆਂ ਰਹਿੰਦੀਆਂ ਸਨ। ਕਿਸਾਨ ਯੂਨੀਅਨ ਅਜਿਹੇ ਕਿਸਾਨਾਂ ਦੇ ਹੱਕ ਵਿੱਚ ਧਰਨੇ ਦੇ ਕੇ, ਮੁਜ਼ਾਹਰੇ ਕਰਕੇ ਜ਼ਮੀਨਾਂ ਦੀਆਂ ਕੁਰਕੀਆਂ ਰੁਕਵਾਉਣ ਤੇ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਸੰਘਰਸ਼ ਕਰ ਰਹੀ ਸੀ। ਜੱਸੀ ਆਪਣੇ ਇਲਾਕੇ ਦੀਆਂ ਕਿਸਾਨ ਯੂਨੀਅਨ ਦੀ ਸਰਗਰਮੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਕਿਸਾਨ ਯੂਨੀਅਨ ਦੇ ਵਰਕਰਾਂ ਤੇ ਆਗੂਆਂ ਨਾਲ ਉਹਦੀ ਚੰਗੀ ਜਾਣ ਪਛਾਣ ਸੀ। ਇਸ ਲਈ ਸੁਖਚਰਨ ਉਹਨੂੰ ਨਿੰਦਰ ਨਾਲੋਂ ਵੱਧ ਸਿਆਣਾ ਸਮਝਦਾ ਸੀ।
ਜੱਸੀ ਨੂੰ ਆਪਣੀ ਵਡਿਆਈ ਸੁਣ ਕੇ ਮਨ ਹੀ ਮਨ ਕੁਝ ਖੁਸ਼ੀ ਮਹਿਸੂਸ ਹੋਈ, ਪਰ ਸੁਖਚਰਨ ਨੂੰ ਡੂੰਘੀ ਚਿੰਤਾ ਵਿੱਚ ਦੇਖ ਕੇ ਉਹਦੀ ਖੁਸ਼ੀ ਛਾਈ ਮਾਈ ਹੋ ਗਈ। ਉਹਨੇ ਫਿਰ ਪੁੱਛਿਆ, ਕੀ ਗੱਲ ਹੋ ਗਈ ਚਾਚਾ, ਇਹੋ ਜਿਹਾ ਕੀ ਕਰਤਾ ਨਿੰਦਰ ਨੇ? ਉਹ ਕੀ ਦੱਸਾਂ, ਅਗਾਂਹ ਤਾਂ ਗੱਲ ਨਾ ਕਰੀਂ ਕਿਸੇ ਕੋਲੇ, ਬਸ ਗੱਲ ਰੱਖੀਂ ਆਪਦੇ ਤੱਕ। ਤੇਰਾ ਯਾਰ ਨਿੰਦਰ ਕਮਲ ਮਾਰਦਾ ਫਿਰਦਾ, ਉਹ ਕਿਸੇ ਮਜ਼੍ਹਬੀਆਂ ਦੀ ਕੁੜੀ ਦੇ ਚੱਕਰ 'ਚ ਪਿਆ ਫਿਰਦਾ, ਕਹਿੰਦਾ ਮੈਂ ਉਹਦੇ ਨਾਲ ਵਿਆਹ ਕਰਾਉਣਾ। ਹੁਣ ਤੂੰ ਹੀ ਦੱਸ, ਇਹ ਗੱਲ ਬਰਦਾਸ਼ਤ ਕਰਨ ਵਾਲੀ ਹੈ ਭਲਾ? ਤੂੰ ਉਹਨੂੰ ਸਮਝਾ ਬਈ ਛੱਡ ਦੇ ਖਹਿੜਾ ਉਹਦਾ, ਇੰਨਾ ਕੰਮਾਂ 'ਚ ਕੁਛ ਨਹੀਂ ਪਿਆ। ਜੇ ਉਹ ਨਾ ਸੰਭਲਿਆ ਤਾਂ ਫਿਰ ਮੈਂ ਮਰ ਜੂੰ ਜਾਂ ਮਾਰ ਦੂੰ। ਸੁਖਚਰਨ ਬੋਲਿਆ, ਮਜ਼੍ਹਬੀਆਂ ਦੀ ਕੁੜੀ ਨਾਲ? ਇਹ ਤਾਂ ਮਾੜੀ ਗੱਲ ਹੈ ਨਿੰਦਰ ਦੀ। ਕੋਈ ਨਹੀਂ ਚਾਚਾ, ਮੈਂ ਸਮਝਾਉਂਗਾ ਉਹਨੂੰ। ਚਲੋ ਕੁੜੀ ਦੋਸਤ ਬਣਾ ਲਈ, ਕੋਈ ਚਾਰ ਗੱਲਾਂ ਕਰ ਲਈਆਂ ਜਾਂ ਘੁੰਮ ਫਿਰ ਲਿਆ ਤਾਂ ਕੋਈ ਗੱਲ ਨਹੀਂ, ਪਰ ਵਿਆਹ ਵਾਲੀ ਗੱਲ ਠੀਕ ਨਹੀਂ ਚਾਚਾ। ਮੈਂ ਕਰਦਾ ਨਿੰਦਰ ਨਾਲ ਗੱਲ, ਤੂੰ ਫਿਕਰ ਨਾ ਕਰ। ਜੱਸੀ ਨੇ ਸੁਖਚਰਨ ਨੂੰ ਤਸੱਲੀ ਕਰਵਾਈ। ਜਿਉਂਦਾ ਰਹਿ ਸ਼ੇਰਾ, ਮੈਨੂੰ ਤੇਥੋਂ ਇਹੋ ਉਮੀਦ ਸੀ। ਸੁਖਚਰਨ ਨੇ ਜੱਸੀ ਨੂੰ ਅਸੀਸ ਦਿੱਤੀ। ਦੂਜੇ ਤੀਜੇ ਦਿਨ ਹੀ ਜੱਸੀ ਨੇ ਨਿੰਦਰ ਨੂੰ ਫੋਨ ਕਰਕੇ ਖੇਤ ਆਪਣੇ ਕੋਲ ਸੱਦ ਲਿਆ। ਕੁਝ ਚਿਰ ਹਾਸਾ ਮਖੌਲ ਕਰਨ ਤੋਂ ਮਗਰੋਂ ਜੱਸੀ ਨੇ ਮੋਟਰ ਕੋਲ ਬੈਠਿਆਂ ਨਿੰਦਰ ਨੂੰ ਗੰਭੀਰ ਹੋ ਕੇ ਆਖਿਆ, ਚਾਚਾ ਆਇਆ ਸੀ ਮੇਰੇ ਕੋਲ, ਕਹਿੰਦਾ ਨਿੰਦਰ ਤੇਰਾ ਯਾਰ ਆ, ਉਹਨੂੰ ਸਮਝਾ। ਕੀ ਸਮਝਾਏਂਗਾ ਤੂੰ ਹੁਣ ਮੈਨੂੰ? ਨਿੰਦਰ ਨੇ ਜੱਸੀ ਨੂੰ ਮੁਸਕੜੀਆਂ ਹੱਸਦਿਆਂ ਪੁੱਛਿਆ। ਉਹ ਸਮਝਾਊਂਗਾ ਤਾਂ ਮੈਂ ਤੈਨੂੰ ਬਾਅਦ 'ਚ, ਪਹਿਲਾਂ ਤੂੰ ਮੈਨੂੰ ਇਹ ਦੱਸ ਬਈ ਤੂੰ ਜਿਹੜੀ ਆ ਕੁੜੀ ਨਾਲ ਵਿਆਹ ਕਰਾਉਣ ਨੂੰ ਫਿਰਦਾ, ਉਹ ਉਹੀ ਕੁੜੀ ਹੈ ਨਾ ਗੁਲਾਬੀ ਸੂਟ ਵਾਲੀ ਜਿਹੜੀ ਉਦਣ ਤੇਰੇ ਮਗਰ ਬੈਠੀ ਜਾਂਦੀ ਸੀ ਮੋਟਰਸਾਈਕਲ 'ਤੇ? ਜੱਸੀ ਨੇ ਪੁੱਛਿਆ। ਹਾਂ ਉਹੀ ਹੈ, ਨਿੰਦਰ ਬੋਲਿਆ। ਉਹ ਮਜ਼੍ਹਬੀਆਂ ਦੀ ਕੁੜੀ ਹੈ? ਜੱਸੀ ਨੇ ਹੋਰ ਸਵਾਲ ਕੀਤਾ। ਨਿੰਦਰ ਨੇ ਹਾਂ ਵਿੱਚ ਸਿਰ ਹਿਲਾਇਆ। ਦੇਖ ਨਿੰਦਰ, ਕੁੜੀ ਨੂੰ ਫਰੈਂਡ ਫਰੂੰਡ ਬਣਾ ਕੇ ਚਾਰ ਦਿਨ ਉਹਦੇ ਨਾਲ ਘੁੰਮ ਫਿਰ ਲੈਣਾ, ਇੱਥੋਂ ਤੱਕ ਤਾਂ ਗੱਲ ਹੈਗੀ ਠੀਕ, ਪਰ ਜਿਹੜਾ ਵਿਆਹ ਹੈ ਨਾ, ਇਹ ਬੜਾ ਸੋਚ ਸਮਝ ਕੇ ਕਰਨ ਵਾਲਾ ਕੰਮ ਹੈ। ਫਿਰ ਜੱਟਾਂ ਦਾ ਮੁੰਡਾ ਹੋ ਕੇ ਦੂਜੀ ਜਾਤ ਦੀ ਕੁੜੀ ਨਾਲ ਵਿਆਹ ਕਰਨਾ ਮਾੜੀ ਗੱਲ ਹੈ, ਤੇ ਛੋਟੀ ਜਾਤ ਦੀ ਕੁੜੀ ਨਾਲ ਵਿਆਹ ਕਰਨਾ ਤਾਂ ਹੋਰ ਵੀ ਮਾੜੀ ਗੱਲ ਹੈ, ਨਿਰੀ ਬੇਵਕੂਫੀ ਹੈ। ਉਹ ਲੈ ਦੇ ਕੇ ਇੱਕ ਇੱਜ਼ਤ ਤੇ ਇੱਕ ਅਣਖੀ ਹੁੰਦੀ ਹੈ ਬੰਦੇ ਕੋਲ। ਤੂੰ ਕੁਛ ਤਾਂ ਲਿਹਾਜ਼ ਕਰ ਆਪਦੇ ਮਾਂ ਪਿਓ ਦੀ ਇੱਜ਼ਤ ਦਾ, ਉਹਨਾਂ ਨੂੰ ਕੌਣ ਜਿਉਣ ਦੇਊ? ਜੱਸੀ ਬੋਲ ਰਿਹਾ ਸੀ, ਨਿੰਦਰ ਚੁੱਪਚਾਪ ਸੁਣ ਰਿਹਾ ਸੀ। ਜੱਸੀ ਗੱਲ ਜਾਰੀ ਰੱਖਦੇ ਹੋਏ ਕਹਿਣ ਲੱਗਿਆ, ਮੈਂ ਹੀ ਜਾਣਦਾ ਜਦੋਂ ਚਾਚੇ ਨੇ ਮੈਨੂੰ ਇਹ ਗੱਲ ਦੱਸੀ, ਉਹਨੇ ਦਿਲ 'ਤੇ ਕਿੱਡਾ ਵੱਡਾ ਪੱਥਰ ਰੱਖ ਕੇ ਗੱਲ ਮੇਰੇ ਕੋਲ ਕੀਤੀ। ਮੈਨੂੰ ਵੀ ਪੱਕਾ ਕੀਤਾ ਕਿ ਮੈਂ ਇਹ ਗੱਲ ਕਿਸੇ ਹੋਰ ਕੋਲ ਨਾ ਕਰਾਂ। ਜਦੋਂ ਬੰਦੇ ਨੂੰ ਜਿਹੜੀ ਗੱਲ ਕਰਨ 'ਚ ਇੰਨੀ ਸ਼ਰਮ ਆਉਂਦੀ ਹੈ, ਜੇ ਉਹ ਗੱਲ ਸੱਚਮੁੱਚ ਹੋ ਗਈ ਤਾਂ ਕੀ ਹੋਊਗਾ? ਸੁਣ ਕੇ ਮੈਨੂੰ ਵੀ ਇੰਨੀ ਸ਼ਰਮ ਆਈ ਕਿ ਨਿੰਦਰ ਇਸ ਤਰ੍ਹਾਂ ਵੀ ਕਰ ਸਕਦਾ। ਮੈਨੂੰ ਤਾਂ ਯਕੀਨ ਹੀ ਨਹੀਂ ਆਇਆ। ਨਿੰਦਰ, ਮੈਂ ਤਾਂ ਕਹਿਣਾ ਬਈ ਤੂੰ ਸੰਭਲ ਜਾ, ਛੱਡ ਦੇ ਖਹਿੜਾ ਉਹਦਾ, ਉਹ ਭੁੱਲ ਜਾ ਉਹਦੇ ਨਾਲ ਵਿਆਹ ਵੂਹ ਕਰਾਉਣ ਵਾਲੀ ਗੱਲ। ਜੱਸੀ ਦੀਆਂ ਸਮਝੌਤੀਆਂ ਸੁਣ ਕੇ ਨਿੰਦਰ ਉਹਨੂੰ ਮਿਹਣਾ ਮਾਰਦਾ ਬੋਲਿਆ, ਉਸ ਦਿਨ ਤਾਂ ਤੂੰ ਬੜੀ ਹਿੱਕ ਠੋਕ ਰਿਹਾ ਸੀ ਕਿ ਮੈਂ ਤੇਰੇ ਪਿੱਛੇ ਜਾਨ ਦੇ ਦੂੰਗਾ, ਜਿੱਥੇ ਲੋੜ ਪਈ ਸੱਦ ਲਈਂ, ਹੁਣ ਇੰਨੀ ਛੇਤੀ ਕੀ ਹੋ ਗਿਆ?
ਉਹ ਜਾਨ ਦੇਣ ਵਾਲੀ ਥਾਂ ਤੇ ਯਾਰ ਦੀ ਖਾਤਰ ਜਾਨ ਵੀ ਦੇ ਦੂੰਗਾ, ਪਰ ਯਾਰ ਨੂੰ ਗਲਤ ਕੰਮ ਤੋਂ ਰੋਕਣਾ ਵੀ ਤਾਂ ਸੱਚੇ ਯਾਰ ਦਾ ਫਰਜ਼ ਹੈ। ਤੂੰ ਮੇਰੀ ਗੱਲ ਮੰਨ ਤੇ ਅਕਲ ਨੂੰ ਹੱਥ ਮਾਰ, ਜੱਸੀ ਬੋਲਿਆ। ਉਹ ਪਿਆਰ ਕਰਨਾ ਕੋਈ ਗਲਤ ਕੰਮ ਤਾਂ ਨਹੀਂ? ਨਿੰਦਰ ਨੇ ਪੁੱਛਿਆ। ਪਿਆਰ ਤਾਂ ਤੂੰ ਆਪਦੇ ਮਾਂ ਪਿਓ ਨੂੰ ਵੀ ਕਰਦਾ ਹੋਵੇਂਗਾ। ਕਿਸੇ ਕੁੜੀ ਖਾਤਰ ਮਾਂ ਪਿਓ ਦੀ ਇੱਜ਼ਤ ਰੋਲਣ ਨੂੰ ਸਾਰੀ ਦੁਨੀਆ ਗਲਤੀ ਕਹਿੰਦੀ ਹੈ, ਜੱਸੀ ਨੇ ਜਵਾਬ ਦਿੱਤਾ। ਗੱਲ ਇਹ ਹੈ ਕਿ ਉਹਦੇ ਬਗੈਰ ਮੈਂ ਨਹੀਂ ਰਹਿ ਸਕਦਾ। ਮੈਂ ਬਥੇਰਾ ਆਪਦੇ ਮਨ ਨੂੰ ਸਮਝਾ ਕੇ ਦੇਖ ਲਿਆ, ਨਹੀਂ ਮੰਨਦਾ ਮੇਰਾ ਮਨ, ਕੁਛ ਵੀ ਨਹੀਂ ਚੰਗਾ ਲੱਗਦਾ ਮੈਨੂੰ ਉਹਦੇ ਬਗੈਰ। ਉਸ ਤੋਂ ਬਿਨਾਂ ਤਾਂ ਮਰ ਜਾਣਾ ਹੀ ਚੰਗਾ। ਨਿੰਦਰ ਬੋਲਿਆ। ਜੱਸੀ ਨਿੰਮਾ ਜਿਹਾ ਹੱਸ ਕੇ ਬੋਲਿਆ, ਯਾਰ ਤੁਸੀਂ ਪਿਓ ਪੁੱਤ ਨੇ ਨਾ ਚੰਗੀ ਗੱਲ ਫੜ ਰੱਖੀ ਹੈ। ਉਹ ਕਹਿੰਦਾ ਜੇ ਤੂੰ ਉਹਦੇ ਨਾਲ ਵਿਆਹ ਕਰਾਇਆ ਤਾਂ ਮੈਂ ਮਰ ਜੂੰ, ਤੂੰ ਕਹਿੰਦਾ ਜੇ ਨਾ ਵਿਆਹ ਕਰਾਇਆ ਤਾਂ ਮੈਂ ਮਰ ਜੂੰ। ਓਏ ਮਰਨ ਮਰਾਉਣ 'ਚ ਕੁਛ ਨਹੀਂ ਪਿਆ, ਤੁਸੀਂ ਜਿਉਣ ਦੀਆਂ ਗੱਲਾਂ ਕਰੋ। ਤੂੰ ਮੈਥੋਂ ਪੈਰੀ ਹੱਥ ਲਵਾ ਲੈ, ਮੇਰੀ ਪੱਗ ਧਰਾ ਲੈ, ਪਰ ਕੋਈ ਵੀ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਸੋਚੀ, ਨਾ ਇੱਜ਼ਤ ਦੁਬਾਰਾ ਮਿਲਦੀ ਹੈ ਨਾ ਜ਼ਿੰਦਗੀ। ਜੱਸੀ ਨੇ ਨਿੰਦਰ ਨੂੰ ਸਮਝਾਉਣ ਦੀ ਪੂਰੀ ਵਾਹ ਲਾਈ। ਨਿੰਦਰ ਨੀਵੀਂ ਪਾਈ ਸੁਣਦਾ ਰਿਹਾ। ਉਹਨੇ ਜੱਸੀ ਨਾਲ ਕੋਈ ਜ਼ਿਆਦਾ ਬਹਿਸ ਨਾ ਕੀਤੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।